ਵੀ ਪਿੱਛੇ ਨਹੀਂ ਹਟਣਾ ਗਾ, ਆਪਾਂ ਮੋਢੇ ਨਾਲ ਮੋਢੇ ਲਾ ਕੇ ਖੜੇ ਆ ਨਾਲ। ਮੈਂ ਸ਼ਹੀਦ ਦਾ ਬੇਟਾ, ਮੈਂ ਵਾਅਦਾ ਕਰਦਾ ਹਾਂ, ਆਪਾਂ ਵੀ ਆਉਣ ਨੂੰ ਤਿਆਰ ਆ। ਮੇਰੇ ਤਾਂ ਛੋਟਾ ਬ੍ਰਦਰ ਹੈ, ਉਹ ਵੀ ਆਰਮੀ 'ਚ ਹੈ, ਉਹ ਏਟ ਡੋਗਰਾ 'ਚ ਹੈ। ਆਪਾਂ ਮੋਢੇ ਨਾਲ ਮੋਢਾ ਲਾ ਕੇ ਖੜੇ ਆ ਆਪਾਂ।
ਸੰਨ 1999 ਵਿੱਚ ਆਪਰੇਸ਼ਨ ਵਿਜੇ, ਜੋ ਕਿ ਕਾਰਗਿਲ ਦੀ ਜੰਗ ਨਾਲ ਜਾਣਿਆ ਜਾਂਦਾ, ਉਸ ਦੇ ਸਾਡੇ ਗੜ੍ਹਸ਼ੰਕਰ ਤਹਿਸੀਲ ਦੇ ਇੱਕਮਾਤਰ ਸ਼ਹੀਦ ਬਲਦੇਵ ਰਾਜ ਜੀ, ਜੋ ਕਿ ਪਿੰਡ ਬੀਣੇਵਾਲ ਤੋਂ ਸੀ, ਅੱਜ ਉਹਨਾਂ ਦੀ ਸਮਾਰਕ ਤੇ ਖੜੇ ਆ ਤੇ ਮੇਰੇ ਨਾਲ ਨੇ ਉਹਨਾਂ ਦੇ ਸਪੁੱਤਰ ਧਰਮ ਸਿੰਘ ਜੀ। ਧਰਮ ਸਿੰਘ, ਗੱਲ ਇਹ ਹੈ ਕਿ ਅੱਜ ਜਿਸ ਤਰ੍ਹਾਂ ਸੀਨਾ ਕਿਸ ਤਰ੍ਹਾਂ ਹੋ ਰਿਹਾ ਕਿ ਫਾਦਰ ਸਾਹਿਬ ਕਾਰਗਿਲ ਦੇ ਵਿੱਚ ਸ਼ਹਾਦਤ ਦੇ ਕੇ ਆਏ ਸੀ ਤੇ ਅੱਜ ਫਿਰ ਉਸੇ ਪਾਕਿਸਤਾਨ ਨਾਲ ਸਾਡੀ ਦੇਸ਼ ਦੀ ਫੌਜ ਲੜ ਰਹੀ ਹੈ, ਕਿਸ ਤਰ੍ਹਾਂ ਦੇਖ ਰਹੇ ਹੋ ਉਹਨੂੰ?
ਸੀਨਾ ਆਪਾਂ ਇਹੀ ਚਾਹੁੰਦੇ ਆ, ਮੈਂ ਹੁਣ ਇਹੀ ਚਾਹੁੰਦਾ ਵੀ ਹੁਣ ਸਾਨੂੰ ਵਾਪਸ ਨਹੀਂ ਮੁੜਨਾ ਚਾਹੀਦਾ। ਹੁਣ ਤਾਂ ਜੋ ਸਾਡਾ ਟਾਰਗੇਟ ਹੈ, ਇੱਕ ਲਾਸਟ ਟਾਰਗੇਟ ਹੈ ਵੀ ਆਪਾਂ ਉਗਰਵਾਦ ਨੂੰ ਖਤਮ ਕਰਕੇ ਸਾਨੂੰ ਪਿੱਛੇ ਮੁੜਨਾ ਚਾਹੀਦਾ ਵਾ। ਹਾਂਜੀ, ਉਸ ਤੋਂ ਇਲਾਵਾ ਸਾਡੇ ਕੋਲ ਹੋਰ ਟਾਰਗੇਟ ਹੈ ਨਹੀਂ ਗਾ। ਹਰ ਵਾਰ ਹੁੰਦਾ ਗਾ, ਹਰ ਵਾਰ ਸਾਡੇ ਉੱਤੇ ਹਮਲੇ ਕਰਦੇ ਆ, ਉਹ ਹਮਲਾ ਕਰਕੇ ਸਾਡੇ ਬਹੁਤ ਸੈਨਿਕ ਸ਼ਹੀਦ ਕਰਦੇ ਆ, ਬਹੁਤ ਸੈਨਿਕਾਂ ਦੇ ਮਤਲਬ ਪਰਿਵਾਰ ਪਿੱਛੇ ਰੁਲ ਜਾਂਦੇ ਆ। ਖੁਦ ਮੈਂ ਕੋਈ ਬਿਆਨ ਨਹੀਂ ਕਰ ਸਕਦਾ ਜੋ ਸਾਡੇ ਨਾਲ ਹੋ ਰਿਹਾ ਗਾ। ਚੱਲ ਜਾਂਦੇ, ਪਿਓ ਚੱਲ ਜਾਂਦਾ ਤਾਂ ਉਹਦੇ ਸਿਰ ਦੇ ਉੱਤੇ, ਬੱਚਿਆਂ ਦੇ ਸਿਰ ਉੱਤੇ ਹੱਥ ਉੱਠ ਜਾਂਦਾ ਗਾ। ਉਸ ਵੇਲੇ ਬੱਚੇ ਬਰਬਾਦ ਹੋਣ ਦੀ ਕਗਾਰ ਤੇ ਆ ਜਾਂਦੇ ਆ। ਅਸੀਂ ਛੋਟੇ ਛੋਟੇ ਤੇ ਮੈਂ ਖੁਦ ਆਪ ਹੰਢਾਇਆ ਵਾ, ਮੈਂ ਕੁਝ ਬਿਆਨ ਨਹੀਂ ਕਰ ਸਕਦਾ, ਬਹੁਤ ਜ਼ਿਆਦਾ ਦੁਖੀ ਹੈ ਇਸ ਵੇਲੇ।
ਕਾਰਗਿਲ ਦੀ ਜੰਗ 1999 ਚ ਸੀ, ਤੁਹਾਡੀ ਉਮਰ ਉਦੋਂ ਕਿੰਨੀ ਸੀ?
ਮੇਰੀ ਉਮਰ 10 ਸਾਲ ਦੀ ਸੀ।
ਠੀਕ ਹੈ ਜੀ।
ਹਾਂਜੀ, ਮੈਂ 10 ਸਾਲ ਦਾ ਤਾਂ, ਮੇਰੇ ਤੋਂ ਛੋਟਾ 8 ਸਾਲ ਦਾ, ਉਸ ਤੋਂ ਛੋਟਾ 5 ਸਾਲ ਦਾ ਤਾ।
ਮਤਲਬ ਸਭ ਤੋਂ ਵੱਡੇ ਪਰਿਵਾਰ 'ਚ ਤੁਸੀਂ ਤੇ
ਹਾਂਜੀ, ਮੈਂ ਹੀ ਵੱਡਾ ਜੀ।